ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ channel MSW study for job ਦੇ ਵਿੱਚ। ਤੁਸੀਂ ਦੇਖ ਰਹੇ ਹੋ MSW study for job. ETT ਜੋ ਟੀਚਰਾਂ ਦੀ ਜਿਹੜੀ ਭਰਤੀ ਪੰਜਾਬ ਦੇ ਵਿੱਚ ਨਿਕਲ ਚੁੱਕੀ ਹੈ, ਉਸ ਦੀ ਪੂਰੀ ਜਾਣਕਾਰੀ ਦੁਬਾਰਾ ਅਸੀਂ ਲੈ ਕੇ ਆਏ ਤੁਹਾਡੇ ਲਈ। official notification ਸਰਕਾਰ ਵੱਲੋਂ ਜਾਰੀ ਕਰ ਦਿੱਤਾ ਗਿਆ। official notification ਦੇ ਵਿੱਚ ਕੀ ਕੀ ਨਵੀਆਂ ਹਦਾਇਤਾਂ ਦਿੱਤੀਆਂ ਗਈਆਂ, ਕੀ ਕੁਝ, ਕੌਣ ਕੌਣ ਅਪਲਾਈ ਕਰ ਸਕਦਾ, ਲਾਸਟ ਡੇਟ ਕੀ ਹੈ, ਕਿੰਨੀ ਫੀਸ ਹੈ, ਕਦ ਤੱਕ ਤੁਸੀਂ ਇਸ ਨੂੰ ਅਪਲਾਈ ਕਰਨਾ ਹੈ, ਤਾਂ ਕੌਣ ਕੌਣ ਅਪਲਾਈ ਕਰਦਾ, ਸਾਰੀ ਹੀ ਜਾਣਕਾਰੀ ਇਸ ਦੇ ਵਿੱਚ ਤੁਹਾਨੂੰ ਦਿੱਤੀ ਜਾਵੇਗੀ। ਇਸ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਜਿਹੜੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣ ਤਾਂ ਕਿ ਨੈਕਸਟ ਇਨਫੋਰਮੇਸ਼ਨ ਇਸ ਤਰ੍ਹਾਂ ਦੀ ਜਿਹੜੀ ਪੰਜਾਬ ਲੈਵਲ ਦੀ ਕੋਈ ਜੌਬ ਜਾਂ ਆਲ ਇੰਡੀਆ ਲੈਵਲ ਦੀ ਕੋਈ ਜੌਬ ਹੈ ਤਾਂ ਤੁਹਾਨੂੰ ਉਸ ਦੀ ਨੋਟੀਫਿਕੇਸ਼ਨ ਮਿਲਦਾ ਰਹੇ। ਹਾਂਜੀ, ਸਟਾਰਟ ਕਰ ਲੈਂਦੇ। ਦੇਖ ਸਕਦੇ ਹੋ ਤੁਸੀਂ, ਪੰਜਾਬ ਸਿੱਖਿਆ ਵਿਭਾਗ ETT ਜਿਹੜੀ ਅਧਿਆਪਕਾਂ ਦੀ ਅੰਗਹੀਣ ਕੈਟਾਗਰੀ ਅਤੇ ਸੁਤੰਤਰਤਾ ਸੰਗਰਾਮੀ ਦੀ ਜਿਹੜੀ ਵੈਕੈਂਸੀ ਆਈ ਹੈ, ਤਾਂ ਬੈਕਲੌਗ ਦੀਆਂ ਅਸਾਮੀਆਂ ਭਰਨ ਨੂੰ ਜਿਹੜੀ ਯੋਗ ਉਮੀਦਵਾਰਾਂ ਤੋਂ ਵਿਭਾਗ ਦੀ ਵੈਬਸਾਈਟ ਐਜੂਕੇਸ਼ਨਲ ਰਿਕਰੂਟਮੈਂਟ ਬੋਰਡ ਤੇ ਜਿਹੜੀਆਂ ਆਨਲਾਈਨ ਅਰਜ਼ੀਆਂ ਮੰਗੀਆਂ ਗਈਆਂ। 26/3/2019 ਤੱਕ ਜਿਹੜੀਆਂ ਅਰਜ਼ੀਆਂ ਤੁਸੀਂ ਫਿਲ ਕਰ ਸਕਦੇ ਹੋ। ਲਾਸਟ ਡੇਟ ਕਿੰਨੀ ਹੈ? 26/3/2019 ਹੈ ਜੀ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਕੈਟਾਗਰੀ ਵਾਈਜ਼ ਜਿਹੜੀ ਵੰਡ ਦਿੱਤੀ ਗਈ ਹੈ ਪੋਸਟਾਂ ਦੀ। ਅੰਗਹੀਣ ਲਈ ਜਿਹੜੀ 103 ਵੈਕੈਂਸੀਆਂ ਕੁੱਲ ਹੈ, ਤਾਂ ਆਰਥੋ ਕੈਟਾਗਰੀ ਦੇ ਵਿੱਚ ਨਿਲ, ਕੋਈ ਵੈਕੈਂਸੀ ਨਹੀਂ ਦਿੱਤੀ ਗਈ। ਜੇਕਰ ਤੁਸੀਂ ਦੇਖ ਸਕਦੇ ਹੋ, ਨੇਤਰਹੀਣ ਤੇ ਗੂੰਗੇ ਵਾਲਿਆਂ ਦੀ ਜਿਹੜੀ ਵੈਕੈਂਸੀ ਹੈਗੀ ਹੈ ਉਹ 52 ਤੇ 51 ਹੈ। ਠੀਕ ਹੈ ਜੀ, ਜੇਕਰ ਇਹ ਵੈਕੈਂਸੀ ਇਸ ਲਈ ਕੋਈ ਉਮੀਦਵਾਰ ਨਹੀਂ ਅਪਲਾਈ ਕਰਦਾ ਤਾਂ ਜਿਹੜੇ ਆਰਥੋ ਕੈਟਾਗਰੀ ਵਾਲੇ ਆ ਤਾਂ ਉਹ ਅਪਲਾਈ ਕਰ ਸਕਦੇ ਆ। ਠੀਕ ਹੈ ਜੀ, ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸੁਤੰਤਰਤਾ ਸੰਗਰਾਮੀ ਲਈ 58 ਵੈਕੈਂਸੀ ਹੈ। ਜਿਨ੍ਹਾਂ ਕੋਲ ਸੁਤੰਤਰਤਾ ਸੰਗਰਾਮੀ ਦਾ ਜਿਹੜਾ ਸਰਟੀਫਿਕੇਟ ਹੈ, ਤਾਂ ਇਸ ਕੋਟੇ ਦੇ ਵਿੱਚ ਸੁਤੰਤਰਤਾ ਸੰਗਰਾਮੀ ਦਾ ਜਿਨ੍ਹਾਂ ਕੋਲ ਕੈਂਡੀਡੇਟ ਕੋਲ ਕੋਟਾ ਹੈ ਤਾਂ ਉਹ ਅਪਲਾਈ ਕਰ ਸਕਦੇ ਆ। 58 ਵੈਕੈਂਸੀ ਉਹਨਾਂ ਲਈ ਹੈ। ਵਿੱਦਿਅਕ ਯੋਗਤਾ ਕੀ ਹੈ? ਬੈਚਲਰ ਡਿਗਰੀ ਤੁਹਾਡੀ ਹੋਣੀ ਚਾਹੀਦੀ ਹੈ, ਤੁਹਾਡਾ ETT ਜਿਹੜਾ ਡਿਪਲੋਮਾ 2 ਸਾਲ ਦਾ ਹੁੰਦਾ ਉਹ ਹੋਣਾ ਚਾਹੀਦਾ ਜਾਂ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਦਾ ਹੋਵੇ। ਠੀਕ ਹੈ ਜੀ, ਤਾਂ ਤੁਸੀਂ ਇਸ ਪੋਸਟ ਲਈ ਐਲੀਜੀਬਲ ਹੋ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਉਪਰੋਕਤ ਵਿੱਦਿਆ ਯੋਗਤਾ ਤੋਂ ਇਲਾਵਾ ETT ਅਧਿਆਪਕਾਂ ਦੀ ਅਸਾਮੀ ਲਈ ਉਮੀਦਵਾਰਾਂ ਵੱਲੋਂ ਜਿਹੜੇ PSTET ਜਿਹੜਾ ਪੇਪਰ 1 ਜਿਹੜਾ ਹੁੰਦਾ ਉਹ ਪਾਸ ਹੋਣਾ ਲਾਜ਼ਮੀ ਹੈ। ਠੀਕ ਹੈ, ਉਹੀ ਇਸ ਨੂੰ ਅਪਲਾਈ ਕਰ ਸਕਦੇ ਆ। ਚੋਣ ਦਾ ਢੰਗ ਕੀ ਹੈ ਜੀ? ਤੁਸੀਂ ਦੇਖ ਸਕਦੇ ਹੋ, ਜਿਹੜਾ ਥੋੜਾ ਟੈਟ ਹੈ, PSTET ਜਿਹੜਾ ਹੋਇਆ, ਉਸ ਦੇ ਜਿਹੜੇ ਨੋ ਮੈਰਿਟ ਬਣੇਗੀ, ਮੈਰਿਟ ਦੇ ਆਧਾਰ ਤੇ ਜਿਹੜੀ ਭਰਤੀ ਕੀਤੀ ਗਈ ਹੈ। ਜ਼ਰੂਰੀ ਨੋਟ ਹੈ ਕਿ ਜੇਕਰ ਤੁਹਾਡੀ ਮੈਰਿਟ ਦੇ ਵਿੱਚ ਕਿਸੇ ਕੈਂਡੀਡੇਟ ਦੇ PSTET ਦੇ ਬਰਾਬਰ ਅੰਕ ਹੁੰਦੇ ਆ ਤਾਂ ਤੁਸੀਂ ਉਮਰ ਦੇ ਆਧਾਰ ਤੇ ਜਿਸ ਦੀ ਉਮਰ ਵੱਧ ਹੋਵੇਗੀ ਉਸ ਨੂੰ ਪਹਿਲ ਦਿੱਤੀ ਜਾਏਗੀ। ਜੇਕਰ ਉਮਰ ਵੀ ਬਰਾਬਰ ਆ ਰਹੀ ਹੈ ਤਾਂ ਜੋ ਤੁਹਾਡਾ ਟੀਚਰ ਐਲੀਜੀਬਿਲਟੀ ਜਿਹੜਾ ਪਹਿਲਾ ਕੋਰਸ ਹੈਗਾ, ਤਾਂ ਉਸ ਦੇ ਵਿੱਚ ਜਿਹੜੀ ਤੁਹਾਡੀ ਵੱਧ ਪ੍ਰਤੀਸ਼ਤ ਅੰਕ ਹੋਣਗੇ ਤਾਂ ਉਸ ਨੂੰ ਪਹਿਲ ਦਿੱਤੀ ਜਾਏਗੀ। ਠੀਕ ਹੈ ਜੀ, ਇਸ ਦੇ ਵਿੱਚ ਕੀ ਹੈ, ਜਿਹੜੀ ਪੇ ਹੈ, ਤੁਹਾਨੂੰ ਪ੍ਰਤੀ ਮਹੀਨਾ ਜਿਹੜੀ ਤਨਖਾਹ ਦਿੱਤੀ ਜਾਏਗੀ ਉਹ ਵਿੱਤ ਪਰਸੋਨਲ ਬ੍ਰਾਂਚ 1 ਦੇ ਨੋਟੀਫਿਕੇਸ਼ਨ ਦੇ ਅਨੁਸਾਰ 15 ਜਨਵਰੀ 2015 ਦੇ ਅਨੁਸਾਰ ਹੀ ਹੋਵੇਗੀ। ਤਾਂ ਇਸ ਦੇ ਵਿੱਚ ਉਮਰ ਸੀਮਾ ਕੀ ਹੈ? ਉਮਰ ਸੀਮਾ ਤੁਹਾਡੀ 1/1/2019 ਤੱਕ 18 ਤੋਂ 37 ਇਅਰ ਹੋਣੀ ਚਾਹੀਦੀ ਹੈ।
ਹਾਂਜੀ, ਜਨਰਲ ਕੈਟਾਗਰੀ ਲਈ ਜਿਹੜੀ ਫੀਸ ਹੈ ਉਹ 1000 ਰੁਪਏ ਤੇ ਰਿਜ਼ਰਵ ਕੈਟਾਗਰੀ SC ST ਲਈ ਜਿਹੜੀ 500 ਰੁਪਏ ਰੱਖੀ ਗਈ ਹੈ। ਇਹ ਜੀ ਰਸੀਦ ਦੀ ਜਿਹੜੀ ਤੁਸੀਂ ਫੀਸ ਭਰਨੀ ਹੈ, ਉਹਦੀ ਰਸੀਦ ਜਿਹੜੀ ਸੰਭਾਲ ਕੇ ਰੱਖਣੀ ਹੈ, ਕਿਉਂਕਿ ਸਕਰੂਟਨੀ ਵੇਲੇ ਜਿਹੜੀ ਤੁਹਾਨੂੰ ਫੀਸ ਰਸੀਦ ਜਿਹੜੀ ਉਹ ਜਮ੍ਹਾਂ ਕਰਾਉਣੀ ਪਏਗੀ। ਇਸ ਤੋਂ ਬਾਅਦ ਆਮ ਸ਼ਰਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੁਝ ਹੋਰ ਹੈ। ਤਾਂ ਜਿਹੜਾ ਸੁਤੰਤਰਤਾ ਸੰਗਰਾਮੀ ਜਿਹੜਾ ਕੋਟੇ ਦੇ ਵਿੱਚ ਰਾਖਵਾਂਕਰਨ ਰੱਖਿਆ ਗਿਆ, ਉਸ ਦੇ ਵਿੱਚ ਜਿਹੜਾ ਤੁਹਾਡੇ ਕੋਲ ਸਰਟੀਫਿਕੇਟ ਹੋਣਾ ਜ਼ਰੂਰੀ ਹੈ, ਲਾਜ਼ਮੀ ਹੈ। ਸਕਰੂਟਨੀ ਦੇ ਸਮੇਂ ਜਿਹੜਾ ਤੁਸੀਂ ਅਸਲ ਸਰਟੀਫਿਕੇਟ ਜਿਹੜਾ ਪੇਸ਼ ਕਰੋਗੇ। ਉਸ ਤੋਂ ਬਾਅਦ ਅਪਾਹਜ ਕੋਟੇ ਦਾ ਜਿਹੜਾ ਸਰਟੀਫਿਕੇਟ, ਉਹ ਵੀ ਤੁਸੀਂ ਅੰਗਹੀਣ ਦੀ ਆਦਤ 40% ਦੀ ਹੈਗੀ ਹੈ, ਇਸ ਵਿੱਚ ਦੱਸੀ ਗਈ ਹੈ, ਤਾਂ ਉਹ ਵੀ ਤੁਸੀਂ ਸਕਰੂਟਨੀ ਦੇ ਸਮੇਂ ਜਿਹੜਾ ਓਰੀਜਨਲ ਜਿਹੜਾ ਸਰਟੀਫਿਕੇਟ ਸ਼ਾਮਲ ਰੱਖਣਾ ਹੋਵੇਗਾ। ਉਸ ਤੋਂ ਬਾਅਦ ਤੁਸੀਂ ਉਮੀਦਵਾਰ ਜਿਹੜੇ 10ਵੀਂ ਪਾਸ ਪੰਜਾਬੀ ਪੱਧਰ ਦੀ ਹੋਣੀ ਚਾਹੀਦੀ ਹੈ। ਨੈਕਸਟ ਤੁਸੀਂ ਦੇਖ ਸਕਦੇ ਹੋ, ਇਸ ਵੀਡੀਓ ਨੂੰ ਪੋਜ਼ ਕਰਕੇ ਵੀ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ ਜੇਕਰ ਤੁਹਾਨੂੰ ਇਸ ਦੇ ਵਿੱਚ ਕੋਈ ਡਿਫੀਕਲਟੀ ਲੱਗ ਰਹੀ ਹੈ। ਤਾਂ ਦੇਖ ਸਕਦੇ ਹੋ, ਜ਼ਰੂਰੀ ਨੋਟਿਸ ਦੇ ਵਿੱਚ ਦੱਸਿਆ ਗਿਆ, ਤਾਂ ਜਿਹੜਾ PSTET ਪਾਸ ਹੋਵੇ, ਠੀਕ ਹੈ ਜੀ, ਪਾਸ ਕਦ ਤੱਕ ਹੋਣਾ ਚਾਹੀਦਾ? 26/3/2019 ਤੋਂ ਪਹਿਲਾਂ ਦਾ ਜਿਹੜਾ ਤੁਹਾਡੇ ਕੋਲ PSTET ਦਾ ਜਿਹੜਾ ਪੇਪਰ 1 ਹੁੰਦਾ, ਤਾਂ ਉਸ ਦਾ ਸਰਟੀਫਿਕੇਟ ਹੋਣਾ ਚਾਹੀਦਾ ਲਾਜ਼ਮੀ। ਤਾਂ ਆਨਲਾਈਨ ਅਪਲਾਈ ਦੀ ਜਿਹੜੀ ਡੇਟ ਜਿਹੜੀ 6 ਮਾਰਚ ਤੋਂ ਜਿਹੜੀ ਸਟਾਰਟ ਹੋ ਚੁੱਕੀ ਹੈ, ਹੋਵੇਗੀ, ਠੀਕ ਹੈ ਜੀ। ਤਾਂ ਇਸ ਤੋਂ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਇਸ ਵੈਬਸਾਈਟ ਤੇ ਜਾ ਕੇ www.educationalrecruitment.board, ਠੀਕ ਹੈ, .com ਤੇ ਜਿਹੜਾ ਤੁਸੀਂ ਕਰ ਸਕਦੇ ਹੋ ਜੀ। ਠੀਕ ਹੈ ਜੀ, ਆਸ ਹੈ ਕਿ ਤੁਹਾਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਹੋਏਗੀ। ਤਾਂ ਇਸ ਤਰ੍ਹਾਂ ਦਾ ਅਸੀਂ ਤੁਹਾਡੇ ਲਈ ਹੋਰ ਨੋਟੀਫਿਕੇਸ਼ਨ ਲੈ ਕੇ ਆਈਏ ਪੰਜਾਬ ਦੇ ਲੈਵਲ ਦੀ ਜੋ ਵੀ ਜੋਬ ਹੈ। ਤਾਂ ਅਸੀਂ ਤੁਹਾਡੇ ਲਈ ਪ੍ਰੋਮਿਸ ਕੀਤਾ ਸੀ, ਇਸ ਤੋਂ ਪਹਿਲਾਂ ਅਸੀਂ ਤੁਹਾਡੇ ਲਈ ਅਖਬਾਰ ਕਟਿੰਗ ਲੈ ਕੇ ਆਏ ਸੀ ਕਿ ਤੁਹਾਨੂੰ ਜਦ ਹੀ official notification ਆਏਗਾ ਤਾਂ ਅਸੀਂ ਤੁਹਾਨੂੰ ਉਸ ਦੀ ਪੂਰੀ ਜਾਣਕਾਰੀ ਦੇਵਾਂਗੇ। ਅਸੀਂ ਪੂਰੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਹੈ। ਠੀਕ ਹੈ ਜੀ, ਵੱਧ ਤੋਂ ਵੱਧ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਜੀ। ਨੈਕਸਟ ਇਨਫੋਰਮੇਸ਼ਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ। Thank you so much.